ਬਾਬਾ ਜੀ, ਇਹ ਗਾਣਾ ਮੈਨੂੰ ਬਾਬਾ ਜੀ ਨੇ ਸਪੈਸ਼ਲੀ ਕਿਹਾ ਸੀ ਕਿ ਬਾਬਾ ਜੀ ਨੂੰ ਦੋ ਲਾਈਨਾਂ ਸੁਣਾਇਓ। ਸਿਰਫ ਲਾਸਟ ਦੋ ਲਾਈਨਾਂ ਗਾ ਕੇ ਉਸ ਤੋਂ ਬਾਅਦ ਮੈਂ ਮਾਈਕ ਹੈਂਡ ਓਵਰ ਕਰਨਾ ਕਰਮਜੀਤ ਭਾਜੀ ਨੂੰ। ਭਾਜੀ, ਹੁਣ ਤੁਹਾਡੀ ਵਾਰੀ ਹੈ, ਤੁਸੀਂ ਬੜਾ ਹੰਢਾਇਆ ਹੈ। ਸੋ ਲਾਸਟ ਦੋ ਲਾਈਨਾਂ। ਪਰ ਗੱਲ ਸੱਚੀ ਹੈ ਕਰਮਜੀਤ ਭਾਜੀ, ਕਹਿੰਦੇ ਮਾਂ ਹੁੰਦੀ ਹੈ ਨਾ, ਬਾਪ ਹੁੰਦਾ ਘਰ ਦੇ ਵਿੱਚ, ਬੰਦਾ ਸਭ ਤੋਂ ਅਮੀਰ ਹੁੰਦਾ। ਤੇ ਜਿਨ੍ਹਾਂ ਕੋਲੇ ਮਾਂ ਬਾਪ ਨਹੀਂ ਨਾ ਹੁੰਦੇ, ਉਹ ਸਾਡੇ ਵਰਗੇ ਨੂੰ ਪੁੱਛ ਕੇ ਦੇਖੋ, ਲੋਕਾਂ ਦੇ ਮੂੰਹ ਵੱਲ ਵੇਖਦੇ ਰਹਿੰਦੇ ਕਿ ਯਾਰ ਸਾਨੂੰ ਕੋਈ ਨਾਂ ਲੈ ਕੇ ਬੁਲਾਊਗਾ, ਸਾਨੂੰ ਕੋਈ ਝਟਕ ਮਾਰੂਗਾ। ਬਾਬਾ ਜੀ, ਕੰਧਾਂ ਤੇ ਲੱਗੀਆਂ ਫੋਟੋਆਂ ਦੇ ਵਿੱਚੋਂ ਕੋਈ ਵਾਪਸ ਨਹੀਂ ਮੁੜਦਾ। ਬੈਗ ਭਰਿਆ ਪੈਸਿਆਂ ਦਾ ਜਦੋਂ ਘਰੇ ਕੋਈ ਵੀ ਬੰਦਾ ਲੈ ਕੇ ਜਾਂਦਾ ਨਾ, ਦਰਵਾਜ਼ਾ ਖੋਲ੍ਹਦਾ ਹੈ, ਜਦੋਂ ਦਰਵਾਜ਼ਾ ਖੋਲ੍ਹਦਾ ਹੈ, ਉਹ ਸਾਹਮਣੇ ਫੋਟੋਆਂ ਹੀ ਹੱਸੀ ਜਾਂਦੀਆਂ ਹੁੰਦੀਆਂ, ਹੋਰ ਕੋਈ ਨਹੀਂ ਆਉਂਦਾ ਮੁੜ। ਸੋ ਦੁਆ ਇਹੀ ਹੈ ਕਿ ਕਦੇ ਵੀ ਕਿਸੇ ਦਾ ਮਾਂ-ਬਾਪ ਦੂਰ ਨਾ ਹੋਵੇ। ਅਮੀਰ ਉਹੀ ਹੈ ਜਿਨ੍ਹਾਂ ਕੋਲੇ ਮਾਂ-ਬਾਪ ਨੇ। ਮਹਿਲ ਪਾਇਆ ਤੇ ਮਾਂ-ਬਾਪ ਨਾ ਹੋਵੇ ਨਾ, ਸਭ ਤੋਂ ਗਰੀਬ ਉਹੀ ਲੱਗਦਾ ਹੈ। ਕੁੱਲੀ ਹੋਵੇ, ਵਿੱਚ ਮਾਂ-ਬਾਪ ਬੈਠੇ ਹੋਣ, ਬੰਦਾ ਕਹੂ ਬਾਦਸ਼ਾਹ ਮੈਂ। ਇਸ ਕਰਕੇ ਮਾਂ-ਬਾਪ ਦਾ ਹੋਣਾ ਬੜਾ ਜ਼ਰੂਰੀ ਹੈ।
ਉਹ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਤੇ ਮਾਵਾਂ ਲੱਖਾਂ ਹੀ ਲਾਡ ਲਡਾਉਂਦੀਆਂ। ਉਹ ਗਿੱਲੀ ਸੇਜ ਤੇ ਪੈਂਦੀਆਂ ਆਪ ਮਾਵਾਂ, ਤੇ ਸੁੱਕੀ ਸੇਜ ਤੇ ਬੱਚੇ ਨੂੰ ਪਾਉਂਦੀਆਂ। ਹੋ ਵਲੀ ਈਰ ਫਕੀਰ ਇਮਾਮ ਜਦ ਇੱਕੋ ਗੱਲ ਹੀ ਦਿਲੋਂ ਫਰਮਾਉਂਦੇ ਨੇ, ਉਹ ਲੱਖਾਂ ਲੋਕ ਨੇ ਜੱਗ ਤੇ ਆਣ ਮੁੜ ਗਏ, ਤੇ ਮਾਵਾਂ ਰੱਬ ਦਾ ਰੂਪ ਅਖਵਾਉਂਦੀਆਂ।
ਸੋ ਦੋ ਲਾਈਨਾਂ ਬਾਬਾ ਜੀ, ਦੋ ਲਾਈਨਾਂ ਬਾਬਾ ਜੀ, ਦੋ ਲਾਈਨਾਂ ਬਾਬਾ ਜੀ।
ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾਂ ਦੁੱਖਾਂ ਨਾਲ ਜੁੜ ਗਏ। ਅੱਜ ਲੱਗੇ ਕਰਨ ਕਮਾਈਆਂ ਸੀ, ਉਹ ਰੱਬਾ ਮਾਪੇ ਹੀ ਤੁਰ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਹ ਰੱਬਾ ਮਾਪੇ ਹੀ ਤੁਰ ਗਏ। ਓ ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਉਹ ਸ਼ਾਮਾਂ ਨਾ ਰਹੀਆਂ। ਕਿੱਥੋਂ ਲੱਭ ਲਿਆਵਾਂ ਅੰਮੜੀ ਨੂੰ, ਉਹ ਰਾਹਵਾਂ ਨਾ ਰਹੀਆਂ। ਉਹ ਮਿੱਟੀ ਦੇ ਵਿੱਚ ਮਿੱਟੀ ਹੋ, ਉਹ ਮਿੱਟੀ ਦੇ ਵਿੱਚ ਮਿੱਟੀ ਹੋ, ਪਾਣੀ ਸੰਗ ਹੜ੍ਹ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਹ ਰੱਬਾ ਮਾਪੇ ਹੀ ਤੁਰ ਗਏ। ਮਾਂ ਹੁੰਦੀ ਅੱਜ ਜਿਉਂਦੀ, ਉਹ ਮਾਂ ਹੁੰਦੀ ਅੱਜ ਜਿਉਂਦੀ ਤੇ ਪੁੱਛਦੀ ਹਾਲ ਮੇਰਾ। ਸਭ ਦੁਨੀਆ ਤੋਂ ਵੱਧ ਕੇ ਕਰਦੀ ਪਿਆਰ ਮੇਰਾ। ਹਾਏ, ਉਹ ਮਾਂ ਹੁੰਦੀ ਅੱਜ ਜਿਉਂਦੀ ਵੇ ਲੋਕੋ, ਮਾਂ ਹੁੰਦੀ ਅੱਜ ਜਿਉਂਦੀ।
ਸੋ ਮਿਹਰਬਾਨੀ ਜੀ, ਇਹ ਬਾਬਾ ਜੀ ਮੈਂ ਜਾਣ ਕੇ ਗਾਇਆ ਸੀ ਗਾਣਾ। ਮਿਹਰਬਾਨੀ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਅਗਲੀ ਹਾਜ਼ਰੀ ਤੁਹਾਨੂੰ ਦੱਸਾਂਗਾ।
ਸੋ ਇੱਕ ਵਾਰੀ ਬਾਈ ਮਾਸ਼ੇ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ ਪਲੀਜ਼। ਸੋ ਇੱਥੇ ਕੋਈ ਵੀ ਕਲਾਕਾਰ ਬਣ ਕੇ ਨਹੀਂ ਆਇਆ, ਸਾਰੇ ਫੈਮਿਲੀ ਮੈਂਬਰ ਨੇ। ਕਿ ਮਾਂ ਦੀ ਗੱਲ ਕੀਤੀ ਹੈ ਕਿ ਜ਼ਿੰਦਗੀ ਦੀ ਬਾਜੀ ਲੋਕੋ ਉਦੋਂ ਹਾਰ ਜਾਂਦੀ ਹੈ, ਉਹ ਮਰ ਜਾਂਦੇ ਜਿਹਦੀ ਮਾਂ ਮਰ ਜਾਂਦੀ ਹੈ। ਮਾਵਾਂ ਤੋਂ ਬਗੈਰ ਪੁੱਤ ਹੋ ਜਾਂਦੇ ਯਤੀਮ ਨੇ, ਦੁੱਖਾਂ ਦੀ ਦਵਾ ਨਾ ਦੱਸੀ ਕਿਸੇ ਵੀ ਹਕੀਮ ਨੇ। ਪਿਤਾ ਤੋਂ ਬਗੈਰ ਕੁਝ ਕੁਝ ਸਰ ਜਾਂਦੀ ਹੈ, ਪਰ ਉਹ ਮਰ ਜਾਂਦੇ ਜਿਹਦੀ ਮਾਂ ਮਰ ਜਾਂਦੀ ਹੈ। ਕਿਉਂਕਿ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਦੇ ਵਾਂਗੂ ਗੋਦੀ ਦੇ ਵਿੱਚ ਕੋਈ ਲਾਲ ਖਿਡਾਉਂਦਾ ਨਹੀਂ, ਵਿੱਚ ਦੁਨੀਆ ਦੇ ਮਾਂ ਵਰਗਾ ਕੋਈ ਪਿਆਰ ਜਤਾਉਂਦਾ ਨਹੀਂ। ਇੱਕ ਵਾਰੀ ਮੈਂ ਚਾਹੁੰਦਾ ਕਿ ਆਪਣੇ ਜਨਮਦਾਤਾ, ਆਪਣੇ ਮਾਤਾ ਪਿਤਾ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ ਪਲੀਜ਼। ਸੋ ਬਾਈ ਰੋਸ਼ਨ ਪ੍ਰਿੰਸ ਜੀ ਪਹੁੰਚੇ ਨੇ ਤੇ ਨਿੱਘੀ ਜੀ ਮੋਸਟ welcome. ਸਾਡੇ ਮਾਤਾ ਜੀ ਅਮਨ ਨੂਰੀ ਜੀ, ਬੇਸਿਕਲੀ ਮੈਂ ਤੁਹਾਡੇ ਪੇਕਿਆਂ ਤੋਂ ਹੀ ਹਾਂ, ਸ਼ਹਿਰ ਰੋਪੜ ਤੋਂ। ਸੋ ਸਤਿਕਾਰਯੋਗ ਗੁਰੂ ਜੀ ਸੰਜੀਵ ਆਨੰਦ ਜੀ, ਉਹਨਾਂ ਦਾ ਵੀ ਨਿੱਘੀ ਜੀ ਮੋਸਟ welcome. ਤੁਹਾਡੀਆਂ ਅਕਸਰ ਅਸੀਂ ਭੇਟਾਂ ਗਾਉਂਦੇ ਰਹਿੰਦੇ ਜਗਰਾਤਿਆਂ ਦੇ ਵਿੱਚ ਕਿ ਬਾਕੀ ਮੈਮ ਹਸ਼ਮਲ ਸੁਲਤਾਨਾ ਜੀ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਮੈਨੂੰ ਤੇਰੀ ਬੇਵਫਾਈ ਵੀ ਕਬੂਲ ਹੈ। ਬਹੁਤ ਸਾਰੇ ਆਪੋ ਆਪਣੇ ਹੁਨਰ ਦੇ ਵਿੱਚ ਮਾਹਰ ਨੇ। ਸੋ ਮੈਮ ਗੁਰਲੇਜ਼ ਅਖਤਰ ਜੀ ਤੇ ਕੁਲਵਿੰਦਰ ਕੈਲੀ ਜੀ, ਉਹ ਵੀ ਪੂਰੇ ਪਰਿਵਾਰ ਦੇ ਨਾਲ ਪਹੁੰਚੇ ਨੇ। ਸੋ ਸਾਰਿਆਂ ਦਾ ਨਿੱਘੀ ਜੀ ਮੋਸਟ welcome. ਸੋ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਸੰਤ ਮਹਾਂਪੁਰਸ਼ ਵੀ ਬੈਠੇ ਨੇ, ਸੋ ਸਾਰਿਆਂ ਦਾ ਮੈਂ ਧੰਨਵਾਦ ਹੀ ਕਰ ਸਕਦਾ ਕਿ ਕਿਵੇਂ ਸੰਤ ਮਹਾਂਪੁਰਸ਼ਾਂ ਲਈ ਕਿ ਕਿਵੇਂ ਤੇਰਾ ਧੰਨਵਾਦ ਕਰਾਂ, ਤੂੰ ਕਿਰਪਾ ਐਨੀ ਕਰ ਦਿੱਤੀ, ਅਸੀਂ ਮੰਗਿਆ ਵੀ ਨਹੀਂ ਤੇਰੇ ਤੋਂ, ਬਿਨ ਮੰਗਿਆ ਝੋਲੀ ਭਰ ਦਿੱਤੀ। ਕਿ ਤੇਰੀ ਰਹਿਮਤ ਦੀ ਬਰਸਾਤ ਹੋਈ, ਹੜ੍ਹ ਖੁਸ਼ੀਆਂ ਦਾ ਵਗਾ ਹੈ, ਹੁਣ ਵਸ ਕਰ ਝੋਲੀ ਭਰ ਗਈ ਹੈ, ਬਾਹਰ ਡਿੱਗਣ ਲੱਗਾ ਹੈ। ਸੋ ਸਾਰੀਆਂ ਸ਼ਖਸੀਅਤਾਂ, ਸੋ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਦੇ ਸਦਕੇ ਸਾਰੇ ਦੇ ਦਰਸ਼ਨ ਕਰ ਰਹੇ ਹਾਂ। कि तेरे दीदार के काबिल कहाँ ये मेरी नज़र है, ये तो तेरी इनायत के कि रुख तेरा इधर है, कि रुख तेरा इधर है। ਸੋ ਆਓ, ਅਗਲੀ ਆਵਾਜ਼ ਮੈਮ ਰੂਬੀ ਖਾਨ ਜੀ।